ਇਸੇ ਬਜੀਦੇ ਖਾਨੇ ਹੀ ਸਾਡੇ ਛੋਟੇ ਸਹਬਜ਼ਾਦਿਆਂ ਨੂੰ ਸਰੰਦ ਚ ਨੀਹਾਂ ਤੇ ਚਨਾਇਆ ਸੀਗਾ ਇਹ ਉਹਦਾ ਸ਼ਹਿਰ ਹੈ ਉਹਦਾ ਇੱਥੇ ਕਿਲਾ ਕੱਚਾ ਮੈਂ ਦੇਖਿਆ ਆਪ ਆਪ ਦੇਖੀ ਦੇਖਿਆ ਤੇ ਹੁਣ ਤਾਂ ਉੱਥੇ ਵੈਸੇ ਮਤਲਬ ਲੋਕਾਂ ਨੇ ਘਰ ਪਾਏ ਹੋਏ ਨੇ ਉਹ ਕਿਲਾ ਟਾਇਟੂ ਗਿਆ ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਗੀ ਜਿੱਥੋਂ ਮਰਜੀ ਪੱਟ ਲੋ ਐਨੀ ਰੋੜੀ ਨਿਕਲਦੀ ਆ ਜੀ ਖੁਦ ਮੇਰੇ ਤਾਇਆ ਜੀ ਸੀ ਚੰਨਣ ਸਿੰਘ ਉਹਨਾਂ ਨੇ ਇਹਦੇ ਨਾਲ ਆਪਣੇ ਉਹਨਾਂ ਦੇ ਜਗਾ ਦੇ ਥੋਂ ਪੱਟਿਆ ਤਾਂ ਉਥੋਂ ਸਰੋਵਰ ਦੀਆਂ ਪੌੜੀਆਂ ਨਿਕਲੀਆਂ ਨੇ ਆਪਣੇ ਨੇੜੇ ਨਾਬਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਉੱਥੇ ਅਸੀਂ ਕਈ ਟਰਾਲੀਆਂ ਇੱਟਾਂ ਦੇ ਸਿੱਟ ਕੇ ਆਏ ਆ ਜਿੱਥੋਂ ਪਰ ਪਰ ਕੇ ਇਹੇ ਮਸਜਿਦ ਉਹਦੀ ਬਣਾਈ ਹੋਈ ਸੀ ਜੀ ਜੋ ਕਿ ਇਹਦੀ ਇੱਟਾਂ ਸਾਰੀਆਂ ਸਰਹੰਦ ਤੋਂ ਆਈਆਂ ਸੀ ਇੱਕ ਦੂਜੇ ਦੇ ਹੱਥੀ ਇੱਕ ਦੂਜੇ ਨੂੰ ਫੜਾ ਕੇ ਜੀ ਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ ਜਦੋਂ ਸਾਡੇ ਬਜ਼ੁਰਗ ਸਨ 47 ਦੇ ਵਿੱਚ ਹੱਲੇ ਪਏ ਨੇ ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਹਾਰਾ ਪ੍ਰਕਾਸ਼ ਕਰਿਆ ਜਿੱਥੇ ਨੇੜੇ-ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ ਜੀ ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ ਚਲੋ ਪਹਿਲਾਂ ਵੀ ਉਹ ਨਮਾਜ਼ਾਂ ਆਦਾ ਕਰਦੇ ਸੀ ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ ਵੀ ਅੱਜ ਜੇ ਕੋਈ ਵੀ ਕੋਈ ਮਨੋ ਕਾਮਨਾ ਲੈ ਕੇ ਆਵੇ ਇੱਥੇ ਪੂਰੀਆਂ ਹੁੰਦੀਆਂ ਨੇ ਜੀ ਦਸਵੀਂ ਨੂੰ ਇੱਥੇ ਮਨਾਉਂਦੇ ਆ ਸੀ ਦਸਵੀਂ ਨੂੰ ਭਰੀ ਜਾਂਦੀ ਆ ਕਈਆਂ ਦੇ ਕਿਰਪਾ ਵੀ ਹੋਈਆਂ ਨੇ ਮਾਲਕ ਦੇਆਂ ਜੋ ਕਿ ਮਨੋ ਕਾਮਨਾ ਲੈ ਕੇ ਆਉਂਦੇ ਨੇ ਜੀ ਤੇ ਸਾਡੇ ਬਜ਼ੁਰਗੇ ਮੇਰੇ ਬਾਪੂ ਜੀ ਸਰਦਾਰ ਪੈਸੇ ਕਰਕੇ ਇਹ ਦਰਬਾਰ ਸਾਹਿਬ ਬਣਾਇਆ ਜੀ ਸਾਡੀ ਤਾਂ ਇਹ ਮੰਗ ਆ ਜੀ ਕਿ ਇਹਨੂੰ ਸਰਕਾਰ ਕੋਈ ਗੌਰ ਕਰੇ ਜਾਂ ਸ਼੍ਰੋਮਣੀ ਕਮੇਟੀ ਜਾਂ ਕਾਰਸੇਵਾਲੇ ਮਹਾਂਪੁਰਸ਼ ਗੌਰ ਕਰਨ ਵੀ ਤੇ ਆਸ ਨੂੰ ਜਾਇਆ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਸੰਗਤ ਨੂੰ ਪਤਾ ਲੱਗੇ ਜੀ ਇਹ ਚੀਜ਼ ਇਹ ਤਿੰਨ ਗੁਮਟਾਂ ਦੀ ਮਸਜਿਦ ਇੱਕੋ ਹੀ ਦੀ ਜੀ ਉਹ ਬਸਾਰ ਨਾਲ ਵੱਡਾ ਰਾਜਾ ਸੀ ਉਹ ਬਸਰਾਂ ਦਾ ਜਿਹੜਾ ਸੀ ਉਹਨੇ ਇੱਕੋ ਹੀ ਮਸਜਿਦ ਬਣਾਈ ਸੀ ਜੀ ਆਪਣੇ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਹੋਊਗੀ ਤਿੰਨ ਗੁਮਟਾਂ ਵਾਲੀ ਮਸਜਿਦ ਆਮ ਇੱਕ ਗੁਮਟਾਂ ਵਾਲੀ ਮਸਜਿਦ ਕਈ ਜਗ੍ਹਾ ਤੇ ਬਣੀਆਂ ਹੁੰਦੀਆਂ ਨੇ ਇਹ ਤਿੰਨ ਗੁਮਟਾਂ ਵਾਲੀ ਸਿਰਫ ਇੱਕੋ ਹੀ ਬਣੀ ਹੋਈ ਹੈ ਜੀ ਇਹ ਇਸ ਪਿੰਡ ਨੂੰ ਇਹ ਸ਼ਰਾਰਤ ਦਿੱਤਾ ਸੀ ਕਿ ਵੀ ਇਹ ਬਤੇਗਾ ਹਰ ਕਟੂਗਾ ਨਹੀਂ ਬધુ ਹਰ ਕਟੂਨੇ ਇੰਨਾ ਹੀ ਰਹੂਗਾ ਜਿਵੇਂ ਹੈਗਾ ਜਿਉਂਦਾ ਤਿਉਂ ਰਹੂਗਾ ਪਰ ਹੁਣ ਇੱਥੇ ਵੈਸੇ ਪਹਿਲਾਂ ਕੱਚੇ ਮਕਾਨ ਮੈਂ ਆਪ ਦੇਖੇ ਨੇ ਹੈਗੇ ਸੀ ਹੁਣ ਤਾਂ ਕੱਚੇ ਖਤਮ ਹੋ ਗਏ ਹਰ ਇੱਕ ਇਨਸਾਨ ਨੇ ਪੱਕੇ ਲੈਂਟਰ ਪਾ ਲਏ ਪਿੰਡ ਵਧੀਆ ਠੀਕ ਹੈ ਜਿਉਂ-ਜਿਉਂ ਇੱਥੇ ਬਾਣੀ ਪੜੀ ਜਾਂਦੀ ਹੈ ਤਿਉਂ ਤੋਂ ਖੁਜ਼ਾਰ ਹੋਈ ਜਾਂਦਾ ਸਰਨਾ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਪਿੰਡ ਦਾ ਇਤਿਹਾਸ ਇਹ ਹੈ ਜੀ ਇਹ ਬਜੀਦੇ ਖਾਂ ਜੋ ਸੂਬਾ ਸਰਹੰਦ ਕਹਿੰਦੇ ਨੇ ਜਿਹਨੇ ਸਹਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜਨਾਇਆ ਸੀ ਇਹ ਉਸ ਦਾ ਵਸਾਇਆ ਹੋਇਆ ਇੱਕ ਸ਼ਹਿਰ ਸੀ ਇਹ ਜੋ ਕਿ ਗੁਰੂ ਮਹਾਰਾਜ ਦੇ ਬਚਨ ਹੋਏ ਬਜੀਦਿਆ ਤੇਰਾ ਸ਼ਹਿਰ ਗਰਕ ਹੋ ਜੂਗਾ ਨਾਹੇ ਬਧੂਗਾ ਨਾ ਘਟੂਗਾ ਇਹ ਇੱਥੇ ਜੇ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ ਤੇ ਉਸ ਦਾ ਆਪ ਦਾ ਬਣਾਇਆ ਹੋਇਆ ਕਿਲਾ ਵੀ ਦੀ ਇੱਥੇ ਜੀ ਸਾਡੇ ਪਿੰਡ ਅੱਜ ਵੀ ਕਿਲੇ ਵਾਲੇ ਵਜਦੇ ਨੇ ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀ ਸਾਡੇ ਬਜ਼ੁਰਗ ਦੱਸਦੇ ਸੀ ਚਾਰ ਗੇਟ ਰਾਤ ਨੂੰ ਬੰਦ ਹੋ ਜਾਂਦੇ ਸੀ ਤੇ ਰਾਤ ਨੂੰ ਉਸ ਤੋਂ ਬਾਅਦ ਕੋਈ ਆ ਨਹੀਂ ਸਕਦਾ ਸੀ ਸਵੇਰੇ ਗੇਟ ਖੁੱਲਦੇ ਸੀ ਸਵੇਰੇ ਚੰਗਤ ਬਾਹਰ ਜਾ ਸਕਦੀ ਸੀ ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਗੀ ਜਿੱਥੋਂ ਮਰਜੀ ਪੱਟ ਲੋ ਇੰਨੀ ਰੋੜੀ ਨਿਕਲਦੀ ਆ ਜੀ ਖੁਦ ਮੇਰੇ ਤਾਇਆ ਜੀ ਸੀ ਚੰਨਣ ਸਿੰਘ ਉਹਨਾਂ ਨੇ ਇਹਦੇ ਨਾਲ ਆਪਣੇ ਉਹਨਾਂ ਦੇ ਜਗਾ ਦੇ ਥੋਂ ਪੱਟਿਆ ਤਾਂ ਉਥੋਂ ਸਰੋਵਰ ਦੀਆਂ ਪੌੜੀਆਂ ਨਿਕਲੀਆਂ ਨੇ ਆਪਣੇ ਨੇੜੇ ਨਾਬਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਉਥੇ ਅਸੀਂ ਕਈ ਟਰਾਲੀਆਂ ਇੱਟਾਂ ਦੇ ਸੱਟ ਕੇ ਆਏ ਜਿੱਥੋਂ ਪਰ ਪਰ ਕੇ ਇਹ ਮਸਜਿਦ ਉਹਦੀ ਬਣਾਈ ਹੋਈ ਸੀ ਜੀ ਜੋ ਕਿ ਇਹਦੀ ਇੱਟਾਂ ਸਾਰੀਆਂ ਸਰਹੰਦ ਤੋਂ ਆਈਆਂ ਸੀ ਇੱਕ ਦੂਜੇ ਦੇ ਹੱਥੀ ਇੱਕ ਦੂਜੇ ਨੂੰ ਫੜਾ ਕੇ ਜੀ ਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ ਜਦੋਂ ਸਾਡੇ ਬਜ਼ੁਰਗ ਸਨ 47 ਦੇ ਵਿੱਚ ਹੱਲੇ ਪਏ ਨੇ ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਹਾਰਾ ਪ੍ਰਕਾਸ਼ ਕਰਿਆ ਜਿੱਥੇ ਨੇੜੇ-ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ ਚਲੋ ਪਹਿਲਾਂ ਵੀ ਉਹ ਨਮਾਜ਼ਾਂ ਆਦਾ ਕਰਦੇ ਸੀ ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ ਵੀ ਅੱਜ ਜੇ ਕੋਈ ਵੀ ਕੋਈ ਮਨੋ ਕਾਮਨਾ ਲੈ ਕੇ ਆਵੇ ਇੱਥੇ ਪੂਰੀ ਆਉਂ ਕਈਆਂ ਦੇ ਕਿਰਪਾ ਵੀ ਹੋਈਆਂ ਨੇ ਮਾਲਕ ਦੇ ਆ ਜੋ ਕਿ ਮਨੋ ਕਾਮਨਾ ਲੈ ਕੇ ਆਉਂਦੇ ਨੇ ਜੀ ਤੇ ਸਾਡੇ ਬਜ਼ੁਰਗੇ ਮੇਰੇ ਬਾਪੂ ਜੀ ਸਰਦਾਰ ਨੌਨਿਆਰ ਸਿੰਘ ਉਹ ਇੱਥੇ ਸੇਵਾ ਕਰਦੇ ਹੁੰਦੇ ਸੀ ਉਹਨਾਂ ਨੇ ਪਿੰਡਾਂ ਦੇ ਵਿੱਚੋਂ ਇਕੱਠੇ ਪੈਸੇ ਕਰਕੇ ਇਹ ਦਰਬਾਰ ਸਾਹਿਬ ਬਣਾਇਆ ਜੀ ਸਾਡੀ ਤਾਂ ਇਹ ਮੰਗ ਆ ਜੀ ਕਿ ਇਹਨੂੰ ਸਰਕਾਰ ਕੋਈ ਗੌਰ ਕਰੇ ਜਾਂ ਸ਼੍ਰੋਮਣੀ ਕਮੇਟੀ ਜਾਂ ਕਾਰਸੇਵਾ ਵਾਲੇ ਮਹਾਂਪੁਰਸ਼ ਗੌਰ ਕਰਨ ਵੀ ਇਤਿਹਾਸ ਨੂੰ ਜਾਇਜ਼ਾ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਸੰਗਤ ਨੂੰ ਪਤਾ ਲੱਗੇ ਜੀ ਇਹ ਜੀ ਇਹ ਤਿੰਨ ਗੁੰਮਟਾਂ ਦੀ ਮਸੀਤ ਇੱਕੋ ਹੀ ਦੀ ਜੀ ਉਹ ਬਸਾਰ ਨਾਲੋਂ ਵੱਡਾ ਰਾਜਾ ਸੀ ਜਿਸ ਉੱਪਰਾਂ ਦਾ ਜਿਹੜਾ ਸੀ ਉਹਨੇ ਇੱਕੋ ਹੀ ਮਸਜਿਦ ਬਣਾਈ ਸੀ ਜੀ ਆਪਣੇ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਹੋਊਗੀ ਤਿੰਨ ਗੁਮਟਾਲੀ ਮਸਜਿਦ ਆਮ ਇੱਕ ਗੁਮਟਾਲੀ ਮਸਜਿਦ ਕਈ ਜਗ੍ਹਾ ਤੇ ਬਣੀਆਂ ਹੁੰਦੀਆਂ ਨੇ ਇਹ ਤਿੰਨ ਗੁਮਟਾਲੀ ਸਿਰਫ ਇੱਕੋ ਹੀ ਬਣੀ ਹੋਈ ਹੈ ਜੀ ਇਹ ਤੇ ਉਹਨੇ ਹੋਰ ਕੋਈ ਮਸਜਿਦ ਤੇ ਨਹੀਂ ਬਣਾਈ ਹੈਗੀ ਇਹ ਵੱਡੀ ਮਸਜਿਦ ਤੇ ਇੱਕੋ ਹੀ ਹੈ ਜੀ ਇਹ ਗੁਰੂ ਸਾਹਿਬ ਨਹੀਂ ਜਾਈ ਜੀ ਉਹਨਾਂ ਦੇ ਬਚਨ ਹੋਏ ਸੀ ਵੀ ਤੇਰਾ ਸ਼ਹਿਰ ਬਚਾਇਆ ਹੋਇਆ ਹੈ ਗਰਕ ਹੋਊਗਾ ਗਰਕ ਹੋਇਆ ਵੀ ਹੋਇਆ ਜੀ ਜਿੱਥੋਂ ਮਰਜੀ ਆਪਾਂ ਪੱਟ ਸਕਦੇ ਹਾਂ ਇੱਟਾਂ-ਇੱਟਾਂ ਨਿਕਲਦੀਆਂ ਨੇ ਜੀ ਇਹ ਕੋᱫੋ ਸਾਡੇ ਬਜ਼ੁਰਗ ਮੇਰੇ ਪਿਤਾ ਜੀ ਇੱਥੇ ਸੇਵਾ ਕਰਦੇ ਹੁੰਦੇ ਸੀ ਉਹਨਾਂ ਤੇ ਇੰਨੀ ਬਖਸਿਸ ਹੋ ਗਈ ਤੇ ਜਦੋਂ ਉਹਨਾਂ ਨੇ ਸਰੀਰ ਛੱਡਿਆ ਇੱਕ ਹਫ਼ਤਾ ਪਹਿਲਾਂ ਦੱਸਤਾ ਵੀ ਮੈਨੂੰ ਮਹਾਰਾਜ ਲੈਣ ਆਏ ਨੇ ਸਾਰਾ ਕੁਝ ਆਪ ਦੱਸ ਕੇ ਕਰਾ ਕੇ ਗਏ ਨੇ ਵੀ ਮੇਰਾ ਫਰਾਂ ਨੇ ਦਸਵੀਂ ਤੋਂ ਮੈਂ ਪਹਿਲਾਂ ਪਹਿਲਾਂ ਚਲੇ ਜਾਣਾ ਸਾਰੇ ਸੰਗਤਾਂ ਨੂੰ ਮਿਲ ਕੇ ਆਏ ਨੇ ਵੀ ਮੇਰਾ ਸੰਸਕਾਰ ਕਰ ਗੁਰੂ ਘਰ ਮੈਨੂੰ ਮੱਥਾ ਟਿਕਾ ਕੇ ਲੈ ਕੇ ਜਾਇਓ ਜੀ ਕੋਈ ਜ਼ਿਆਦੇ ਉਹ ਨਹੀਂ ਕਰਨਾ ਹੈਗਾ ਜੀ ਰੀਤੀ ਰਿਵਾਜ ਜੀ ਤੁਸੀਂ ਕਿੰਨੇ ਟਾਈਮ ਤੋਂ ਸਾਮ ਸੰਭਾਲ ਕਰਦੇ ਹੋ ਇਸ ਚੀਜ਼ ਦੇ ਇਸ ਤੇ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ ਹੁਣ ਅਸੀਂ ਕਰਦੇ ਆਂ ਜੀ ਸੇਵਾ ਸੰਭਾਲ ਜਿੰਨੀ ਕੁ ਹੁੰਦੀ ਆ ਜੀ ਇੰਨੀ ਵਾਦੀ ਹੈ ਪਿੰਡ ਦੀ ਵਾਦੀ ਹੈ ਕਿ ਜੀ 7 750 ਵੋਟ ਆ ਜੀ ਸਾਡੇ ਪਿੰਡ ਦੇ ਹਾਂ ਜੀ ਹਜ਼ਾਰ ਕਾ ਵਾਦੀ ਨਹੀਂ ਵਾਦੀ ਪਦੀ ਨਹੀਂ ਨਹੀਂ ਵਾਦੀ ਘਟਦੀ ਨਹੀਂ ਜੀ ਇਹ ਤਾਂ ਜੇ ਬਾਦ ਘਟ ਜਾਂਦੀ ਹੈ ਵਾਦੀ ਨਹੀਂ ਹੈਗੀ ਜੀ ਹਾਂ ਜੀ ਘਟਦੀ ਹੋ ਜਾਂਦੀ ਹੈ ਜੀ ਜਿਹੜਾ ਸ਼ਰਾਪ ਦਿੱਤਾ ਉਹਦਾ ਹੀ ਆ ਉਹਦਾ ਹੀ ਆ ਜੀ ਸ਼ਰਾਪ ਮਿਲਿਆ ਜੀ ਪਿੰਡ ਨੂੰ ਜੀ ਇਹ ਹੂੰ हां जी चलो ਹੁਣ ਕਿਰਪਾ ਹੋ ਗਈ ਬਾਣੀ ਦਾ ਪ੍ਰਭਾਵ ਹੋ ਗਿਆ ਲੰਗਰਾਂ ਦੀ ਸੇਵਾ ਹੋ ਗਈ ਹੋਰ ਹੋ ਗਈ ਉਹਦੇ ਨਾਲ ਕਿਰਪਾ ਹੋਣ ਲੱਗੀ ਕੁਝ ਫਰਕ ਪੈਣ ਲੱਗਾ ਜੀ ਕੋਈ ਐਡਾ ਸਾਡੇ ਪਿੰਡ 'ਚ ਕੋਈ ਐਡਾ ਉਹ ਨਹੀਂ ਹੈਗਾ ਜੀ ਜਿਆਦਾ ਵੀ ਤਗੜੇ ਲੋਕ ਨੇ ਮੀਡੀਅਮ ਜੀ ਲੋਕ ਨੇ ਵੀ ਜਿੰਨੀ ਕਿ ਸੇਵਾ ਹੁੰਦੀ ਉੰਨੀ ਕਿ ਸੇਵਾ ਕਰਦੇ ਨੇ ਜੀ ਸਾਡੀ ਕੋਸ਼ਿਸ਼ ਆ ਵੀ ਇਹਦਾ ਵੱਧ ਤੋਂ ਵੱਧ ਇਤਿਹਾਸ ਕੇ ਫੋਲਿਆ ਜਾਵੇ ਵੀ ਜਿਵੇਂ ਆਪਣੇ ਆਪਣੇ ਫੱਤੇਗੜ੍ਹ ਸਾਹਿਬ ਉੱਥੇ ਸਿੱਦੀ ਸਿੰਘਾਂ ਜੋੜ ਮੇਲੇ ਭਰਦੇ ਨੇ ਵੀ ਇੱਥੇ ਸਿੰਘਾਂ ਸਿੱਦਾਂ ਦੇ ਜੋੜ ਮੇਲੇ ਭਰੇ ਜਾਣ ਪਤਾ ਲੱਗੇ ਵੀ ਇੱਥੇ 90 ਤੋਂ ਸਿਰਫ 8 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਬਜੀਤਪੁਰ ਜੀ ਹੈ ਲੋਕਾਂ ਨੂੰ ਇਤਿਹਾਸ ਪਤਾ ਲੱਗੇ ਇਸ ਚੀਜ਼ ਦਾ ਇਹ ਪੁਰਾਣੀ ਮਸਜਿਦ ਹੈ ਬਜੀਦੇਖਾਂ ਦੇ ਟਾਈਮ ਦੀ ਬਜੀਦੇਖਾਂ ਨੇ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਹੱਥ-ਪੋਹ ਸੀਟਾਂ ਫੜਾਈਆਂ ਇੱਥੇ ਪਚਾਈਆਂ ਬਣਵਾਈਆਂ ਹਕੂਮਤ ਦਾ ਰਾਥ ਜੋ ਮਰਜ਼ੀ ਕਰਫਜ਼ ਦੇ ਸੀਗੇ ਇਸੇ ਵਜੀਦਾਖਾਨੇ ਹੀ ਸਾਡੇ ਛੋਟੇ ਸਹਬਜ਼ਾਦਿਆਂ ਨੂੰ ਸਰੰਦ ਚ ਨੀਹ ਇਥੇ ਚ ਨਾਇਆ ਸੀਗਾ ਇਹ ਉਹਦਾ ਸ਼ਹਿਰ ਹੈ ਉਹਦਾ ਇੱਥੇ ਕਿਲਾ ਕੱਚਾ ਮੈਂ ਦੇਖਿਆ ਆਪ ਆਪ ਦੇਖੀ ਲਿਖਿਆ ਤੇ ਹੁਣ ਤਾਂ ਉੱਥੇ ਵੈਸੇ ਮਤਲਬ ਲੋਕਾਂ ਨੇ ਘਰ ਪਾਏ ਹੋਏ ਨੇ ਉਹ ਕਿਲਾ ਟੈਟੂ ਗਿਆ ਤੇ ਇਤਿਹਾਸ ਇਹਦਾ ਬਹੁਤ ਡੂੰਘਾ ਹੈ ਇਹ ਸ਼ਹਿਰ ਸੀ ਵਜੀਦਾਬਾਦ ਇਹ ਗਰਕ ਵੀ ਹੋ ਚੁੱਕਿਆ ਪਹਿਲਾਂ ਪਤਾ ਨਹੀਂ ਕਿੰਨੀ ਵਾਰੀ ਹੋ ਚੁੱਕਿਆ ਥਲੋਂ ਪਟੋ ਤਸਰੰਦੀਟਾ ਨਿਕਲਣ ਗਿਆ ਸਰੰਦੀਟਾਂ ਕਹਿੰਦੇ ਨੇ ਸਾਡੇ ਇੱਥੇ ਕਿ ਕੁਮਾਰੂ ਵੀ ਕਹਿੰਦੇ ਨੇ ਤਾਂ ਆਪ ਕਹਿੰਦਾ ਜਿੰਨਾ ਡੂੰਗਾ ਇਹਨੂੰ ਫਰੋਲਾਂਗੇ ਤੇ ਹਾਸ ਡੂੰਗਾ ਚਲੇ ਜਾਂਦਾ ਇਹ ਜਿਹੜਾ ਜਰਨੈਲ ਸਿੰਘ ਹੈ ਜੀ ਆਪਣੇ ਕੋਲੇ ਖੜਾ ਹੈ ਇਹਦਾ ਜਿਹੜਾ ਪਰਦਾਦਾ ਸੀ ਦਾਦੇ ਦਾ ਵੀ ਦਾਦਾ ਮਤਲਬ ਦੱਸਿਆ ਜਾਂਦਾ ਵੀ ਉਸ ਸੰਸਾਰ ਨੇ ਵੀ ਇੱਥੇ 25 ਪੈਸੇ ਦੇ ਕਰੀਬ ਸਾਹਬ ਨਾਲ ਦਿਹਾੜੀ ਕਰੀ ਹੈ ਮੇਰੀ ਕੁਝ ਟਾਈਮ ਪਹਿਲਾਂ ਗੱਲ ਹੋਈ ਸੀਗੀ ਇਹਦੇ ਪਿੱਤਾ ਜੀ ਨਾਲ ਉਹ ਕਹਿੰਦਾ ਵੀ ਸਾਡੇ ਪਰਦਾਦੇ ਨੇ ਇੱਥੇ 25 ਪੈਸੇ ਦੇਹਾੜੀ ਕਰੀਏ ਛਿਆ ਨੇ ਮਿਸਤਰੀ ਨੂੰ ਦਿਆ ਕਰਦੇ ਸੀਗੇ ਤੇ ਚਵਾਨੀ ਕਹਿੰਦੇ ਮਜ਼ਦੂਰ ਨੂੰ ਦਿਆ ਕਰਦੇ ਸੀ ਉਹ ਸਮੇਂ ਚ ਤੇ ਇਹ ਇਤਿਹਾਸ ਜਿਹੜਾ ਜਿੰਨਾ ਜਿੰਨਾ ਆਪਾਂ ਡੂੰਗਾ ਚਲੇ ਜਾਵਾਂਗੇ ਉਨੇ ਡੂੰਗਾ ਇਹਦਾ ਜ਼ਫਾਈ ਜਾਣਾ ਇੱਥੇ ਜਿਹੜੇ ਸਾਡੇ ਲੋਕ ਸੀਗੇ ਪਾਕਿਸਤਾਨ ਚੋਂ ਆਏ ਹੋਏ ਸਭ ਤੋਂ ਪਹਿਲਾਂ ਆ ਕੇ ਗੁਰੂ ਘਰ ਅਸੀਂ ਬਣਾਇਆ ਇਹ ਮਸਜਿਦ ਹਾਂ ਮਸਜਿਦ ਦੇ ਵਿੱਚ ਅਸੀਂ ਮਹਾਰਾਜ ਦੀ ਵੀਰ ਪ੍ਰਕਾਸ਼ ਕਰੀ ਸਭ ਤੋਂ ਪਹਿਲਾਂ ਇੱਥੇ ਮੇਰੇ ਦਾਦਾ ਜੀ ਗ੍ਰੰਥੀ ਸੀ ਉਸ ਤੋਂ ਬਾਅਦ ਮੇਰੇ ਪਿਤਾ ਜੀ ਮੇਰ ਸਿੰਘ ਗ੍ਰੰਥੀ ਸੀ ਉਸ ਤੋਂ ਬਾਅਦ ਮੇਰਾ ਭਰਾ ਕਰਮਜੀਤ ਸਿੰਘ ਉਹ ਗ੍ਰੰਥੀ ਸੀ ਅੱਜ ਕੱਲ ਸੇਵਾ ਅਮਰਜੀਤ ਸਿੰਘ ਜੀ ਇੱਥੇ ਕਰ ਰਹੇ ਨੇ ਇਸ ਪਿੰਡ ਨੂੰ ਇਹ ਸ਼ਰਾਰਤ ਦਿੱਤਾ ਸੀ ਕਿ ਵੀ ਇਹ ਬਥੇਗਾ ਹਰ ਕਟੂਗਾ ਨਹੀਂ ਬધુ ਹਰ ਕਟੂ ਨਹੀਂ ਇੰਨਾ ਹੀ ਰਹੂਗਾ ਜਿਵੇਂ ਹੈਗਾ ਜਿਉਂਦਾ ਤਿਉਹ ਰਹੂਗਾ ਪਰ ਹੁਣ ਇੱਥੇ ਵੈਸੇ ਪਹਿਲਾਂ ਕੱਚੇ ਮਕਾਨ ਮੈਂ ਆਪ ਦੇਖੇ ਨੇ ਹੈਗੇ ਸੀ ਹੁਣ ਤਾਂ ਕੱਚੇ ਖਤਮ ਹੋ ਗਏ ਹਰ ਇੱਕ ਇਨਸਾਨ ਨੇ ਪੱਕੇ ਲੈਂਟਰ ਪਾ ਲਏ ਪਿੰਡ ਵਧੀਆ ਠੀਕ ਹੈ ਜਿਉਂ-ਜਿਉਂ ਇੱਥੇ ਬਾਣੀ ਪੜੀ ਜਾਂਦੀ ਹੈ ਤਿਉਂ-ਤਿਉਂ ਸੁਧਾਰ ਹੋ ਜਾਂਦਾ ਹੈ ਕਿਉਂਕਿ ਜਿੰਨੀ ਸੰਗਤ ਆ ਸਾਡੇ ਨਗਰ ਦੀ ਸਾਰੀ ਗੁਰੂ ਘਰ ਨਾਲ ਜੁੜੀ ਹੋਈ ਹੈ 1947 ਚ ਇੱਥੇ ਪਿੰਡ ਵਸਿਆ ਸੀ ਇਹ ਇਹ 1947 ਤੋਂ ਆਸੀਂ ਆਏ ਸੀ ਸ਼ਹਿਰ ਤਾਂ ਇਹ ਪਹਿਲਾਂ ਹੀ ਵਸਿਆ ਹੋਇਆ ਸੀਗਾ ਜੀ ਪਹਿਲਾਂ ਵਸਿਆ ਜਿਹੜੇ ਸਾਡੇ ਰਫੂਜੀ ਲੋਕ ਸੀਗੇ 1947 ਤੇ ਇੱਥੇ ਸਾਨੂੰ ਆ ਕੇ ਜੋ ਅਲਾਟਮੈਂਟਾਂ ਹੋਈਆਂ ਘਰਾਂ ਦੀਆਂ ਜਾਂ ਜਾਇਦਾਦਾਂ ਦੀਆਂ ਇਹ ਪਿੰਡ 'ਚ ਹੋਈਆਂ ਸੀਗੇ ਸਰਨਦੀਪਤਾ ਦਾ ਕੀ ਤੁਸੀਂ ਗੱਲ ਸਰਨਦੀਪਤਾ ਦਾ ਇਹ ਹੈ ਜੀ ਸਰਨਦੀਪਤਾ ਜੋ ਆਪਾਂ ਟੂਆ ਪੱਟਾਂਗੇ ਤਾਂ ਸਲੋ ਸਰਨਦੀਪਤਾ ਨਿਕਲਦੀਆਂ ਨੇ ਮਕਾਨਾ ਤਾਂ ਹਜੇ ਵੀ ਮੇਰੇ ਕੋਲ ਘਰ ਉੱਟਿਆ ਹੋਇਆ ਉਹ ਮੌਜੂਦ ਖੜਾ ਹੈ ਤਾਂ ਉਹ ਸਲੋ ਸਰਨਦੀਪਤਾ ਹੀ ਨਿਕਲਿਆ ਹਜੇ ਵੀ ਪਈਆਂ ਨੇ ਪਿੱਛੇ ਕਿਲਾ ਸੀ ਉਹ ਸਰਨਦੀਪਤਾ ਦਾ ਸੀਗਾ ਸਰਨਦੀਪਤਾ ਆਪਾਂ ਟਾ ਕੇ ਲੋਕਾਂ ਨੇ ਹੁਣ ਉੱਥੇ ਮਕਾਨ ਬਣਾ ਲਏ ਆਪਣੇ ਆਪਣੇ ਕੋਠੀਆਂ ਪਾ ਲੀਆਂ ਤੇ ਸਰੰਦੀਤ ਬਹੁਤ ਜ਼ਿਆਦਾ ਹੈ ਹੁਣ ਵੀ ਜਦੋਂ ਮਰ ਪਟੋਕ ਤਾਂ ਸਰੰਦੀਤ ਹੀ ਨਿਕਲਦੀ ਹੈ ਇਹ ਇੱਕ ਆ ਕਾਫੀ ਵੱਡਾ ਇਤਿਹਾਸ ਹੈ ਹਾਂਜੀ ਇਤਿਹਾਸ ਇਹ ਸ਼ਹਿਰ ਸੀ ਜੀ ਬੜਾ ਵੱਡਾ ਇਹ ਇਤਿਹਾਸ ਐਡਾ ਡੂੰਘਾ ਕਿ ਸ਼ਹਿਰ ਬਹੁਤ ਵੱਡਾ ਸੀ ਇੱਥੋਂ ਗਰਕ ਹਾਂ ਇਹ ਜਦੋਂ ਗਰਕ ਹੋ ਗਿਆ ਤਾਂ ਇਹ ਹਜੇ ਵੀ ਬਾਹਰੋਂ ਖੇਤਾਂ ਤੋਂ ਸਰੰਦੀਤਾ ਹੋਂਦ ਵਿੱਚ ਨਿਕਲਦੀਆਂ ਨੇ ਇੱਥੇ ਬਕਾਇਦਾ ਪਿੰਡ ਦੇ ਵਿੱਚ ਪਰਲੇ ਪਾਸੇ ਇੱਕ ਮਸੀਤਾਂ ਵਾਦੀਆਂ ਸੀਗੀਆਂ ਉਹ ਵੀ ਮੈਂ ਦੇਖੀਆਂ ਨੇ ਇੱਥੇ ਇੱਕ ਕੰਜਰੀ ਦੀ ਸਮਾਦ ਸੀਗੀ ਉਹ ਵੀ ਮੈਂ ਦੇਖੀ ਐ ਇਤਿਹਾਸ ਚ ਬਸ ਇਹੀ ਬਚਿਆ ਇਤਿਹਾਸ ਚ ਬਸ ਇਹੀ ਬਚਿਆ ਜਿਹੜਾ ਅਸੀਂ ਸਾਬ ਸੰਭਾਲੇ ਦਾ ਕਰ ਰਹੇ ਆ ਮਸੀਤ ਦਾ ਅਸੀਂ ਰੰਗ ਰੋਗਰਨ ਕਰਾਉਨੇ ਆ ਜਿੱਥੋਂ ਕਿ ਜੇ ਗਿਰ ਜਾਂਦੀ ਆ ਉਥੇ ਇੱਟਾਂ ਲਾ ਕੇ ਅਸੀਂ ਸਰਨਜੀਤ ਤਾਂ ਹਾਂ ਜੀ ਪਰ ਸਾਡੇ ਪਿੰਡ ਹੈ ਨਹੀਂ ਮੁਸਲਮਾਨ ਇੱਥੇ ਕੋਈ ਸਾਨੂੰ ਇਹ ਸਾਰਾ ਜਿਹੜਾ ਦੇਖ ਰੇਖਾ ਇਹ ਗੁਰੂ ਮਹਾਰਾਜ ਦੇ ਬਚਨ ਹੈ ਇਹ ਗੁਰੂ ਮਹਾਰਾਜ ਦੇ ਬਚਨ ਨੇ ਉਹਨਾਂ ਤੇ ਅਸੀਂ ਚੱਲ ਰਹੇ ਆ ਜੀ ਉਸ ਵਕਤ ਦੀਆਂ ਜੇਸ ਟਾਈਮ ਕੇ ਵਜੀਦੇਖਾਂ ਦਾ ਰਾਤ ਸੀਗਾ ਵਜੀਦੇਖਾਂ ਨੇ ਇੱਥੇ ਬਣਵਾਈ ਸੀ ਵਜੀਦੇਖਾਂ ਨੇ ਇਹ ਮੈਂ ਤੇ ਆ ਮੱਥਾ ਟੇਕਿਆ ਕਰਦਾ ਸੀ ਕਿਲੇ ਚ ਮਤਲਬ ਇਤਿਹਾਸਾ ਦਾ ਰਹਿੰਦੇ ਸੀ ਸ਼੍ਰੋਮਣੀ ਕਮੇਟੀ ਤੋਂ ਇਹ ਮੰਗ ਕਰਦੇ ਆਂ ਇਹ ਤੇ ਧਿਆਨ ਦਿੱਤਾ ਜਾਵੇ ਇਹ ਦੇ ਕਿ ਵੀ ਜੇ ਅਗਰ ਕੋਈ ਇਤਿਹਾਸ ਖੋਲਿਆ ਜਾਵੇ ਤਾਂ ਇਹਦਾ ਕੋ ਹੋ ਡੂੰਗਾ ਇਤਿਹਾਸ ਨਿਕਲਦਾ ਹੈ ਤੇ ਜੋ ਇਨੀ ਕਿ ਸਾਡੇ ਤੋਂ ਕੋਸ਼ਿਸ਼ ਹੋਈ ਐ ਇਸ ਤਾਂ ਸੰਭਾਲ ਕਰੀ ਰਿਹਾ ਹੈ ਇਹਦਾ ਇਤਿਹਾਸ ਪੁਰਾਣੇ ਦੱਸਦੇ ਨੇ ਜੀ ਇਹ ਕਹਿੰਦੇ ਵਜੀਦਾ ਖਾਨ ਤੇ ਜਿਹੜਾ ਸਰੰਦ ਦਾ ਨਵਾਬ ਉਸ ਦਾ ਇਹ ਸ਼ਹਿਰ ਤੇ ਤੇ ਇਸ ਦਾ ਚਾਰ ਦਰਵਾਜੇ ਸੀ ਤੇ ਬਹੁਤ ਵੱਡਾ ਇਹਦਾ ਨਾਮ ਪਹਿਲਾਂ ਵਜੀਦਾਵਾਤ ਏ। ਤੋਂ ਜੋ ਹੌਲੀ-ਹੌਲੀ ਪੈ ਕੇ ਇਹਦਾ ਨਾਮ ਵਜੀਦਪੁਰ ਪੈ ਗਿਆ ਪਿੰਡ ਦਾ ਨਾਮ। ਜੋ ਮਾਸਜਦਾ ਉਹਨੇ ਸਰਹੰਦ ਤੋਂ ਲੈ ਕੇ ਇਤਨੀ ਹਕੂਮਤ ਦਾ ਰਾਜ ਤੀ ਤੇ ਉਹਨੇ ਆਪਣੇ ਇੱਟਾਂ ਜੋ ਫੜਾਈਆਂ ਇਹਦਾ ਇੱਕ ਦੂਜੇ ਨਾਲ ਹੱਥੀਂ ਫੜਾ ਕੇ 40 ਕਿਲੋਮੀਟਰ ਦਾ ਪਿੰਡ ਤੈਅ ਕੀਤਾ ਸੀ। ਕੋਈ ਬੇਟੇ ਹੀ ਨਹੀਂ ਹੈਗਾ ਵੀ ਕੋਈ ਏਟਾ ਰੱਖ ਲਊਗਾ। ਇਸ ਕਰਕੇ ਨਾ ਇਹਦੇ ਮਾਰੇ ਸਾਰੀ ਇਸਤਹਾਲ ਨਾਲ ਹੋਈ ਆ ਵੀ ਕਹਿੰਦੇ ਇੱਟਾਂ ਦੇ ਛੋਟੀਆਂ ਦੀਆਂ ਤੇ ਟਾਈਮ ਬਹੁਤ ਲੱਗਿਆ ਇਸ ਨੂੰ। ਤੇ ਇਸ ਦਾ ਮਰ ਕੇ ਚਾਰ ਕਿਲੇ ਤੇ ਜੋ ਅਜੇ ਵੀ ਕਲਾਮ ਦੇ ਨਾਂ ਉਤੇ ਮੌਜੂਦ ਨੇ ਤੇ ਬਾਕੀ ਸਰੋਵਰ ਬਣਿਆ ਤੇ ਉਸ ਦਾ ਬਾਕੀ ਸਾਲੋ ਹੈ ਪੁਰਾਣਾ ਰਿਆਸਤ ਦਾ ਸ਼ਹਿਰ ਆ ਉਹ ਬੱਚੇ ਛੋਟੇ ਤੋਂ ਜੋ ਸਹਾਇ ਦੇ ਜੀ ਬਾਬਾ ਜੋਰਾ ਸਿੰਘ ਤੇ ਬਾਬਾ ਹਤੇ ਸਿੰਘ ਜੀ ਉਹਨਾਂ ਨੂੰ ਨਹੀਂ ਸ਼ਹੀਦ ਕੀਤਾ ਤੇ ਗੁਰੂ ਗੋਬਿੰਦ ਸਿੰਘ ਨੇ ਉਹਦਾ ਇਹ ਤੱਕ ਕੇ ਉਹਦੇ ਨਗਰ ਨੂੰ ਸਰਾਫ ਦਿੱਤਾ ਤੀ ਬੀਬੀ ਜੀਦਾ ਤੇਰਾ ਸ਼ਹਿਰ ਵਧੂਗਾ ਨਹੀਂ ਤੇ ਘਟੂਗਾ ਇਸ ਕਰਕੇ ਅੱਜ ਇਹਦਾ ਪਿੰਡ ਦਾ ਨਾਂ ਤੇ ਰਹਿ ਗਿਆ ਇਹ ਇਹ ਪਿੰਡ ਉਹ ਤੋਂ ਬਾਅਦ ਵਧਿਆ ਘਟਿਆ ਨਹੀਂ ਉੱਥੇ ਹੀ ਨਾ ਘਟ ਰਿਹਾ ਜੀ ਦਿਨੋਂ ਦਿਨ ਘਟ ਰਿਹਾ ਹਾਂਜੀ ਵਧ ਨਹੀਂ ਰਿਹਾ ਨਾ ਵਧ ਨਹੀਂ ਰਿਹਾ ਜੀ ਵਜੀਦਾ ਖਾਨ ਇੱਥੇ ਰਹਿੰਦਾ ਸੀ ਉਹ ਵਜੀਦਾ ਖਾਨ ਇਕੱਲਾ ਦੀਸ ਸੀ ਇਕੱਲਾ ਸੀ ਉਹਦਾ ਹਾਂਜੀ ਇਹ ਫਿਰ ਬਾਅਦ ਚ ਨਾ ਪਿੰਡ ਦੇ ਵਸਨੀਕਾਂ ਨੇ ਇਕੱਠੇ ਹੋ ਕੇ ਤੇ ਮਹਾਰਾਜ ਪ੍ਰਕਾਸ਼ ਕਰ ਲਿਆ ਫਿਰ ਕਈ ਇਸਾਰ ਮਹਾਰਾਜ ਪ੍ਰਕਾਸ਼ ਰਿਹਾ ਤੇ ਹੁਣ ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਨਵਾਂ ਇਮਾਰਤ ਤਿਆਰ ਕਰਕੇ ਉਧਰ ਪ੍ਰਕਾਸ਼ ਕਰਤਾ ਜੀ